ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ, ਠੀਕ ਠਾਕ?
ਹੋਰ ਬਾਈ ਜੀ ਕਿੱਦਾਂ ਜੀ?
ਬਾ ਵਧੀਆ ਜੀ, ਅੱਜ ਮੌਸਮ ਬੜਾ ਪਿਆਰਾ ਨਾ।
ਮੌਸਮ ਨਜ਼ਾਰੇ ਲਿਆਂਦੇ ਪਏ ਜੀ।
ਮੌਸਮ ਤੇ ਵੈਸੇ ਵੀਡੀਓ ਪਾਉਣ ਵਾਲਾ ਨਹੀਂ, ਵੈਸੇ ਇੰਜੋਏ ਕਰਨ ਵਾਲਾ ਹੀ ਹੈਨਾ।
ਇੰਜੋਏ ਲੜ ਹੋਈ ਜੀ ਅੰਦਰ।
ਮੌਸਮ ਤੇ ਸ਼ਾਮ ਸ਼ਾਮ ਬਰਸਣ ਵਾਲਾ ਹੀ ਅੱਜ ਨਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਹੋਰ ਠੀਕ ਠਾਕ?
ਆ ਜਾ ਫਿਰ ਗਾਵਾਂ ਮੈਂ ਹੈਂ?
ਇਹ ਨਾ ਮਤਲਬ ਸ਼ੌਂਕ ਜਿਹਾ ਆਇਆ ਕਿ ਮਤਲਬ ਵੱਛੀ ਦੀ ਉਧਰ ਨਾ ਵੈੜ ਵੇਖੀ ਤੇ ਬੜੇ ਗਾਹਕਾਂ ਨੇ ਫੋਨ ਕੀਤਾ, ਤੇ ਮੈਂ ਚਲੋ ਅੱਜ ਨਾ ਵੱਛੀਆਂ ਲਿਆ ਕੇ ਤੇ ਸੋਹਣੀਆਂ ਸੋਹਣੀਆਂ ਦਿਖਾਉਂਦੇ ਆ।
ਅੱਛਾ ਜੀ, ਠੀਕ ਆ।
ਤੇ ਇਹ ਵੱਛੀ ਰਾਤ ਦੀ ਸੂਈ ਸੰਦੀਪ ਸਿੰਘ, ਤੇ ਮਗਰ ਹੀ ਵੱਛੀ ਆ।
ਹਾਂਜੀ। ਅੱਛਾ, ਮਗਰ ਵੱਛੀ ਆ ਗਈ ਆ।
ਹਾਂਜੀ,
ਪਹਿਲਾਂ ਸੂਏ ਜੀ?
ਪਹਿਲੀ ਵਛ ਪਹਿਲਣ ਵੱਛੀ ਆ
ਤੇ ਬਾਈ ਜੀ ਫਿਰ ਆ ਦੇਖੋ, ਠੀਕ ਆ।
ਸੰਦੀਪ ਸਿੰਘ। ਕੋਈ ਇਹਨੂੰ ਔਲ ਨਹੀਂ, ਕੋਈ ਕੱਖ ਨਹੀਂ।
ਹਾਂਜੀ ਹਾਂਜੀ, ਚਲੋ ਚਲੋ ਠੀਕ ਆ।
ਹਾਂਜੀ, ਸੰਦੀਪ ਸਿੰਘ, ਇੱਕ ਬੜੀ ਹੋਰ ਬੜੀ ਵੱਡੀ ਵੱਡੀ ਚੀਜ਼ ਵੇਖਣ ਦੀ, ਇੱਧਰ ਰੱਖਿਓ।
ਹਾਂਜੀ ਹਾਂਜੀ,
ਇਹ ਕੁੜੀ ਹੈ ਵੱਛੀ ਦੇ ਸਾਲ ਵੇਖੋ।
ਵਾਹ ਜੀ, ਮੈਂ ਠੀਕ ਵਾ।
ਹਾਂ ਹਾਂ,
ਪੂਰਾ ਪੂਰਾ ਚੰਗਾ ਟੀਕਾ ਭਰਾਇਆ ਨਾ ਕਿਸੇ ਨੇ।
ਕਿਤੇ ਕੁਦਰਤ ਜਾਣੇ, ਆਪਾਂ ਐਵੇਂ ਕਹੀਏ ਜਬਰਾਹਾ ਏਦਾਂ ਤੇ ਐਮ ਉਨੱਤੀ ਦਾ ਪਤਾ ਨਹੀਂ ਹੁਣ ਕਿਹੜਾ, ਪਰ ਹੈ ਚੀਜ਼ ਆ।
ਬਿਲਕੁਲ ਜੀ। ਕੀ ਵੇ ਕਿਹੜਾ, ਹਾਂ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂ, ਵਛੀ ਵਛੀ।
ਹਾਂਜੀ, ਤੋਰੀਏ ਜੀ ਫਿਰ, ਤੋਰੋ।
ਹਾਂਜੀ
ਕਿੰਨਾ ਕਰ ਜੂ ਤੁਹਾਡੇ ਸਾਹਮਣੇ ਤੋਰ ਜੀ ਫਿਰ? ਚਲੋ।
ਸੰਦੀਪ ਸਿੰਘ ਤੇਰੇ ਬੋਲ ਤੇਰਾਂ ਚੌਦਾਂ ਕਿਲੋ ਆ।
ਹੂੰ ਹੂੰ
ਕੋਈ ਨੀ ਰਹਿਣ,
ਤੋਰੋ ਜੀ, ਤੋਰੋ।
ਕੋਈ ਨਹੀਂ ਰਹਿਣ ਬੱਜੀ ਨੂੰ।
ਰਹਿਣ ਬੰਦ ਉੱਥੇ ਬੰਦ। ਲੋ ਜੀ, ਚੈੱਕ ਕਰੋ ਕਰਾਂ ਦੀ।
ਬੜੀ ਵੱਛੀ ਕਰੀ ਸੰਦੀਪ, ਦੁੱਧ ਮਤਲਬ ਚੰਗਾ ਦੁੱਧ ਦੋਗੀ ਸੁਥਰਾ।
ਨਹੀਂ, ਵੱਡੀ ਵਿੱਚ ਪੂਰੀ ਹੋ ਜਾਣੀ ਚੰਗੀ ਹੈ। ਬਿਲਕੁਲ ਜੀ ਬਿਲਕੁਲ। ਹਾਂਜੀ ਬਾਈ ਜੀ ਫਿਰ।
ਸੰਦੀਪ ਸਿੰਘ, ਮੈਂ ਇੱਕ ਵੀਡੀਓ ਵੇਖੀ, ਉਹ ਤਾਂ ਏਡੀ ਕੁ ਵੱਛੀ ਦਾ ਤਾਂ ਸੱਤਰ ਹਜ਼ਾਰ ਮੰਗੀ ਜਾਂਦੇ ਤੇ ਆਪਾਂ ਨੀ ਪਰ ਇੰਨੇ ਮੰਗਣੇ, ਪੈਂਹਠ ਹਜ਼ਾਰ ਰੁਪਈਏ ਦੇ ਦਾਂਗੇ, ਇੱਕ ਹਜ਼ਾਰ ਛੋੜ ਹੋਰ
ਹਾਂਜੀ, ਚੌਂਹਠ ਹੋਰ ਜਾਣ ਦੋ।
ਆਪਣੇ ਚੈਨਲ ਦੇ ਨਾਂ ਤੇ ਦੋ ਹਜ਼ਾਰ ਬਾਹਠ।
ਦੋ ਹਜ਼ਾਰ ਤਰੇਹਠ ਹਜ਼ਾਰ ਦੇ।
ਠੀਕ ਹੈ? ਆਹੋ ਹਾਂਜੀ, ਠੀਕ ਹਾਂਜੀ, ਇਹ ਵੱਛੀ ਗੱਭਣ ਜੀ।
ਠੀਕ ਹੈ, ਜਾਣ ਦੋ। ਚਲੋ ਇਹ ਗੱਭਣ
ਠੀਕ ਹੈ ਬਾਤ
ਬਾਈ ਇਹ ਕਿੰਨਾ ਕਰੂ ਦੁੱਧ ਤੁਹਾਨੂੰ?
ਸੰਦੀਪ ਸਿੰਘ, ਇਹਦੇ ਮੈਂ ਵੀ ਦੱਸ ਹੀ ਦੇਣਾ ਵਾ, ਤੇ ਜਿਹੜੇ ਮੇਰੇ ਵੀਰਾਂ ਨੇ ਵੀਡੀਓ ਵੇਖਣੀ ਉਹਨਾਂ ਨੇ ਵੀ ਦੱਸਣਾ ਵਾ, ਤੇ ਇਹਦੇ ਲੇਵੇ ਨੇ ਵੀ ਦੱਸਣਾ ਵੀ ਕਿੰਨਾ ਦੁੱਧ ਦੇਣਾ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਅਜੇ ਵੈੜ ਨੇ ਸੂਣਾ ਨਹੀਂ ਹੈਗਾ।
ਹੂੰ, ਨਹੀਂ ਸੁਣਦੀ, ਨਹੀਂ ਸੁਣਦੀ ਨਹੀਂ।
ਹਾਂਜੀ, ਲੈ ਮੋੜਨਾ ਕੀ, ਧਿਆਨ ਨਾਲ ਧਿਆਨ ਨਾਲ,
ਆ ਜਾਓ ਜੀ, ਆ ਦੇਖੋ,
ਜਿਹੜੇ ਐ ਨਹੀਂ ਕੋਈ ਗਰਮ ਆ ਕੋਈ ਐ ਆਰਾਮ ਨਾਲ।
ਅੱਜ ਨਹੀਂ ਸੁਣਦੀ ਜੀ।
ਨਹੀਂ, ਇਹ ਨਹੀਂ ਸੂਣੀ। ਸੰਦੀਪ ਸਾਹਿਬ, ਵੀਹ ਪਲੱਸ ਵਾਲੀ ਹੈ।
ਹਾਂਜੀ ਬੋਲੋ।
ਕਿੰਨੇ ਦੀ ਦੇ ਦਈਏ ਸੰਦੀਪ ਸਾਹਿਬ?
ਇਹ ਵੀ ਜਾਇਜ਼, ਜਾਣ ਦੋ,
ਬਹੱਤਰ ਹਜ਼ਾਰ ਦੀ ਕਿ ਕਰਨਾ ਲੈਸ ਕੰਮ?
ਜਾਣ ਦੋ।
ਚਲੋ ਉਤਲਾ ਦੋ ਛੱਡ ਦਈਏ, ਆਹ ਸੱਤਰ ਹਜ਼ਾਰ ਦੇ ਦਾਂਗੇ, ਪਰ ਵੱਛੀ ਖਰੀ ਆ।
ਸੱਤਰ ਦੀ। ਚਲੋ ਠੀਕ ਆ, ਚੰਗੀ ਹੈ ਨਾ, ਠੀਕ ਆ।
ਨਹੀਂ
ਉਹ ਪਰਲੇ ਵੀ ਗੱਭਣ ਹੈ ਜੀ?
ਨਹੀਂ, ਉਹ ਵੈੜ ਸੂਈ ਜੇ, ਸੂਈ ਜੇ, ਤੇ ਬੱਚਾ ਤੇ ਨਹੀਂ ਹੈਗਾ, ਪਰ ਸੰਦੀਪ ਸਾਹਿਬ ਬੱਚਾ ਨਹੀਂ ਹੈਗਾ, ਪਰ ਬਸ ਉਦਾਂ ਦੇ ਜਾਣਗੇ ਨਾ ਤੇ ਚਵਾਈਆਂ ਕਦੇ ਦੀਆਂ
ਅੱਛਾ, ਬੱਚਾ ਹੈ ਨਹੀਂ ਜੀ? ਹਾਂ ਹਾਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਫਿਰ?
ਪੱਚੀ ਆਣਾ ਦੀ ਵਿਆਹ ਸੂਈ ਸੰਦੀਪ ਸਿੰਘ।
ਠੀਕ ਆ।
ਇਹ ਨਹੀਂ ਗੱਲ ਹੋ ਗਈ ਵੀ
ਬਸ ਠੀਕ ਆ।
ਇਹ ਕੁੜੀ ਹੈਗੀ, ਵੇਰ ਕੇ ਕਿ ਮੇਰੇ ਹਿਸਾਬ ਨਾਲ ਇਹ ਹੋਰ ਗਾਂ ਚੱਲ ਜਾਣੀ ਆ।
ਹੂੰ, ਫੇਰ ਕਿਆ ਡੱਬੋਗੀ।
ਇਹ ਜ਼ਿਆਦਾ ਹੀ ਖਰੀ ਵੱਜੀ ਆ।
ਇਹ ਵੀ ਤੋਰੀਏ। ਇਹਦੀ ਬਾਈ ਫਿਰ ਕੀਮਤ?
ਚਾਲੀ ਚੋਂ ਇੱਕ ਛੱਡਾਂਗੇ ਸੰਦੀਪ ਸਿੰਘ।
ਉਨਤਾਲੀ ਦੀ।
ਹਾਂਜੀ, ਪਰ ਵੱਛੀ ਮਤਲਬ ਆਪਣਾ ਭਾਵੇਂ ਕੰ- ਆਪਣਾ ਕੰਡਾ ਲੈ ਕੇ ਆਏ ਕੋਈ ਆਣ ਕੇ ਤੇਰਾਂ ਲੀਟਰ ਮਿਲ ਲੇ, ਤੇ ਜੇ ਇਦਾਂ ਖਾਣੀ ਹੋਊ ਨਾ ਬਾਰਾਂ ਲੀਟਰਾਂ ਦੀ ਉਹਦੇ ਘਰ ਦੀ ਗਰੰਟੀ, ਦੋ ਦਿਨ ਰੱਖੇ।
ਹਾਂਜੀ ਹਾਂਜੀ, ਬਸ ਠੀਕ ਆ। ਹਾਂਜੀ, ਬਸ ਠੀਕ ਆ, ਆ ਜਾਓ।
ਠੀਕ ਆ, ਤੇ ਜੇ ਫਿਰ ਵੀ ਮਨ ਨਾ ਖੁਸ਼ ਕਰੇ ਤੇ ਮੇਰਾ ਵੀ ਕਿਰਾਇਆ ਆਉਣ ਜਾਣ ਦਊਂਗਾ।
ਬਿਲਕੁਲ ਜੀ। ਚਲੋ
ਠੀਕ ਹੈ, ਰਕਮ ਉਹਦੀ ਵਾਪਸ ਤੇ ਕਿਰਾਇਆ ਵੀ ਦਊਂਗਾ। ਦੋ ਦਿਨ ਵਹਿੜ ਚੋਲੇ ਆਪਣੇ ਘਰ।
ਠੀਕ ਹੈ, ਠੀਕ ਹੈ, ਠੀਕ ਹੈ। ਮੱਝਾਂ ਅੰਦਰ ਆ ਜੀ ਫਿਰ?
ਹਾਂਜੀ, ਇਹ ਆਪਣੇ ਕੋਲ ਵਹਿੜਾ ਜੇ ਤੇ ਮੱਝਾਂ ਆਪਣੇ ਕੋਲ ਅੰਦਰ ਆ, ਵਿਖਾਉਣੇ ਤੁਹਾਨੂੰ ਵਧੀਆ ਵਧੀਆ ਕੁਆਲਿਟੀਆਂ।
ਆ ਜਾਓ, ਚਲੋ ਚਲੋ, ਆ ਜਾਓ, ਆ ਜਾਓ। ਕਿੰਨੇ ਆ ਬਾਜੀ ਫਿਰ ਅੱਜ?
ਸੰਦੀਪ ਸਿੰਘ ਵੇਖ ਲੈ, ਗੁਰੂ ਰਾਮਦਾਸ ਦੀ ਕਿਰਪਾ ਹੀ ਆ।
ਇੱਥੇ ਲੱਗ ਪਓ, ਮੈਂ ਕਹਿੰਦਾ ਵਾਧੂ ਖੜੀਆਂ, ਦੋ ਚਾਰ ਛੇ ਅੱਠ ਦਸ ਦਸ ਹੈਗੀਆਂ।
ਹਾਂਜੀ, ਪੀਸ ਤੇ ਇੱਕ ਬਹੁਤ ਵਧੀਆ ਲਿਆ ਸੀ, ਉਹ ਤੁਹਾਡਾ ਮਿੱਤਰ ਲੈ ਗਿਆ ਇੱਕ, ਉਹ ਹੁਣ ਤੁਹਾਡੀ ਵੀਡੀਓ 'ਚ ਪਏਗਾ ਤੇ ਪਤਾ ਲੱਗ ਜਾਣਾ, ਮੈਂ ਨਹੀਂ ਦੱਸਣਾ। ਨਗੀਨਾ ਲਿਆ ਸੀ ਇੱਕ ਨਗੀਨਾ।
ਅੱਛਾ ਜੀ, ਠੀਕ ਆ।
ਹਾਂਜੀ, ਫਿਰ ਮੈਂ ਅੰਧੇਰਾ ਆਖਿਆ ਕਿ ਮੈਂ ਇਸ ਵਾਰ ਤੁਹਾਡੇ ਕੋਲ ਵੀ ਉਹਨਾਂ ਨੇ ਆਉਣਾ ਤੇ ਮੈਂ ਸਪੈਸ਼ਲ ਪੀਸ ਆ। ਕਹਿੰਦਾ ਨਹੀਂ ਨਹੀਂ ਫੌਜੀ ਸਾਹਿਬ, ਸਾਰੇ ਤੁਸੀਂ ਪਾ ਛੱਡਨੇ ਆ, ਕਿਤੇ ਸਾਡੇ ਵਾਸਤੇ ਇੱਕ ਅੱਧਾ ਰਹਿਣ ਦੋ।
ਹਾਂਜੀ ਹਾਂਜੀ, ਹੂੰ, ਬਿਲਕੁਲ ਜੀ।
ਮੈਂ ਚੱਲ ਜਾ ਲੈ ਲਾ, ਪਰ ਮੈਂ ਕਿਹਾ ਲੈ ਲੈ ਜ਼ਰੂਰ।
ਇਹ ਗੱਬਣ ਆ।
ਇਹ ਗੱਭਣ ਹੁੰਦੀ ਸੀ
ਲਓ ਚੈੱਕ ਕਰੋ, ਗੱਬਣ ਵੱਡੀ ਮੈਂ ਆ ਗਿਆ।
ਐ ਵੱਡੀ ਵਧੀਆ।
ਆ ਜਾਓ, ਆ ਜਾਓ, ਆ ਜਾਓ।
ਆਹ
ਹਾਂਜੀ ਫੌਜੀ ਸਾਹਿਬ ਬੋਲੋ।
ਤੀਜਾ ਪੀਸ ਪੂਰਾ ਕੋਕਾ ਆ ਉਤਰਾਏ ਤੇ ਦਿਨ ਚ ਦਸ ਖੜਦੀ ਆ, ਪਰ ਦੁੱਧ ਵਾਲੀ ਮਹੀਂ ਆ। ਇੱਕ ਲੱਖ ਬਾਰਾਂ ਹਜ਼ਾਰ ਦੀ ਦਾਂਗੇ।
ਇੱਕ ਲੱਖ ਬਾਰਾਂ ਹਜ਼ਾਰ ਦੀ ਜਾਇਜ਼।
ਹਾਂਜੀ, ਜਾਇਜ਼ ਮੁੱਲ ਹੈ ਬਿਲਕੁਲ। ਆਪਾਂ ਇੱਕ ਗੱਲ ਬੋਲੀ ਵੀਡੀਓ ਪਿਛਲੀ ਚ ਕਿ ਜੇ ਸਾਨੂੰ ਕੋਈ ਕਹੇਗਾ ਤੇ ਲਓ, ਆਪਾਂ ਇਹ ਖਰੀਦੀ ਜੇ।
ਹੂੰ,
ਫਿਰ ਕਹਿੰਦਾ ਬਾਈ ਜੀ ਤੁਸੀਂ ਕਹਿੰਦੇ ਖਰੀਦਾਂਗੇ, ਮੈਂ ਕਿਹਾ ਖਰੀਦਾਂਗੇ ਫਿਰ।
ਅੱਛਾ, ਹਾਂ ਸਹੀ ਗੱਲ ਹੈ।
ਤੇ ਆਪਾਂ ਇਹ ਵੀ ਇੱਕ ਇਹ ਨਕਦ ਦਿੱਤੀ, ਇੱਕ ਅੰਦਰ ਮੈਂ ਹੀ ਆਪਣੇ ਉਹ ਵੀਰ ਨੇ ਪਾਈ ਵੀਡੀਓ ਤੋਕੜ ਗੱਭਣਾ ਭਿੰਦੇ ਭਵਾਨਪੁਰੇ ਨੇ, ਉਹ ਲੱਲੀ ਜੇ ਬਾਹਠ ਮੁੱਲ ਪਾਇਆ ਸੀ ਤੇ ਮੈਂ ਕਿਹਾ ਦੱਸ ਕਿੰਨੇ, ਕਹਿੰਦਾ ਇੱਕ ਹਜ਼ਾਰ ਛੱਡਣਾ।
ਠੀਕ ਆ। ਹਾਂਜੀ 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 ਹਾਂਜੀ,
ਮੈਂ ਕਿਹਾ ਲੱਦ ਕੇ ਘਲਾ ਦੇ ਤੇ ਪੈਸੇ ਪਾ ਦੇ।
ਬਸ ਠੀਕ ਆ, ਠੀਕ ਆ।
ਠੀਕ ਹੈ, ਆਪਾਂ ਖਰੀਦਦੇ ਵੀ ਜੇ ਕੋਈ ਕਹੇ ਤੇ ਉਹ ਵੀ ਆਪਾਂ
ਬਿਲਕੁਲ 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 ਜੀ, ਖਰੀਦੇ ਵੀ ਆ ਜੀ। ਇਹ ਜੀ
ਸੰਦੀਪ ਸਿੰਘ ਇਹ ਗੱਭਣ ਝੋਟੀ ਵੀ।
ਇਹ ਵੀ ਗੱਬਣੀ ਆ, ਤਿਆਰ ਤਿਆਰ ਹੀ ਸਮਝੋ ਨਾ ਜੀ।
ਹਾਂਜੀ, ਗੱਭਣਾ ਗੱਭਣਾ। ਹਾਂਜੀ,
ਤੋਰੋ ਜੀ ਇਹ ਵੀ। ਲਓ ਜੀ, ਇਹ ਵੀ ਦੇਖੋ ਕਰਾ ਦਿਓ। ਕਾ ਚੰਗਾ ਦੁੱਧ ਨਾ ਜੀ।
ਇਹ ਇਹਦਾ ਥਾਂ ਨਹੀਂ ਇਹ ਸੁੰਬਾ
ਸੁੰਬਾ ਸੁੰਬਾ ਹੀ ਬਣਨਾ। ਆ ਜਾਓ, ਆ ਜਾਓ, ਆ ਜਾਓ।
ਪੂਰਾ ਸੁੰਬਾ ਨਾਲ ਹੈ।
ਹਾਂਜੀ,
ਹਾਂਜੀ, ਪੂਰਾ ਸੁੰਬਾ।
ਗੋਰੇ ਬਾਲਟੀ ਲਿਆ ਤੇ ਉਹ ਨਹੀਂ ਪਤਾ ਹੈ।
ਹਾਂਜੀ
ਸੰਦੀਪ ਸਾਹਿਬ, ਇੱਕ ਪੰਜ ਦੀ ਦੇਵਾਂਗੇ, ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ।
ਹਾਂਜੀ, ਕਮੀ ਕੋਈ ਨਹੀਂ, ਬਾਰਾਂ ਤੇਰਾਂ ਲੀਟਰ ਦੁੱਧ ਮਹੀਂ ਐ ਟਕਾ ਕੇ ਕੱਢਦੀ, ਆਪਣੇ ਸੱਜਣ ਤੋਂ ਮਹੀਂ ਲਈ ਆ ਤੇ ਸੱਜਣ ਉਹਦਾ ਲੱਗ ਗਈ ਆ, ਪਰ ਹੁਣ ਦਿਖਾਉਣਾ ਨਹੀਂ ਆਪਾਂ।
ਠੀਕ ਆ, ਚਲੋ ਚਲੋ ਠੀਕ ਠੀਕ ਆ। ਯਾ ਜੀ,
ਸੰਦੀਪ ਸਿੰਘ, ਇਹ ਚੁਟਕੀ ਗੱਲਾਂ ਤੋਂ ਹਰਿਆਣੇ ਲਿਆਂਦੇ।
ਇਹ ਵੀ ਇਹ ਵੀ ਗੱਬਣੀ ਆ, ਗੱਬਣ।
ਹਾਂਜੀ, ਗੱਬਣ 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 ਅਜੇ ਇੱਕ ਇਹ ਦੋ ਹੀ ਮੱਝਾਂ ਸੂਈਆਂ ਵਾ, ਬਾਕੀ ਗੱਬਣਾ ਸਾਰੀ ਹੋਈ।
ਲਓ ਜੀ, ਠੀਕ ਆ, ਤੋਰੋ।
ਸੰਦੀਪ ਸਿੰਘ, ਉਹਦਾ ਮਤਲਬ ਵੀ ਮਾਲ ਉਹਦਾ ਹੈ ਨਹੀਂ ਆ, ਜ਼ਿਆਦਾ ਟੱਕਰਾਂ ਮਾਰ ਮਾਰ ਕੇ ਲੱਭਣਾ ਪੈਂਦਾ।
ਹਾਂਜੀ,
ਸੁਥਰੀਆਂ ਮੱਝਾਂ ਲੱਭਦੀਆਂ, ਚਲੋ ਉਹੋ ਜਿਹੀ ਮਿਲੀ ਜਾਂਦੀਆਂ ਹੁੰਦੀਆਂ ਜਿਹੜੀਆਂ।
ਹੂੰ ਹੂੰ, ਆ ਜਾਓ। ਹਾਂਜੀ,
ਸੰਦੀਪ ਸਿੰਘ, ਝੋਟੀ ਦੀ ਇਹਦੀ ਤੇਰਾਂ ਲੀਟਰ ਦੀ ਗਰੰਟੀ ਦੇ ਦਾਂਗੇ ਆਪਾਂ।
ਤੇਰਾਂ ਕਿਲੋ ਦੀ।
ਹਾਂ, ਗਰੰਟੀ ਹੈ ਪੱਕੀ, ਜਿਹੜੀ ਮੈਂ ਆਪਾਂ ਗਰੰਟੀ ਦੇ ਕੇ ਦੇਵਾਂ। ਜਿੱਦਾਂ ਉਹ ਮੈਂ ਵੱਡੀ ਦੀ ਵੀਡੀਓ ਪਾਈ ਤੇ ਉਹ ਵੀਰ ਉਹਨਾਂ ਖੜੀ ਆ ਇੱਥੋਂ ਦੇ ਮੋਗੇ ਦੇ ਬੰਦਿਆਂ ਨੇ, ਓਡੀ ਮਈ ਇੱਕੜੀ ਹੋਰ ਉਹ ਵੀ ਦਵਾਤੀ ਉਹਨਾਂ ਨੂੰ।
ਹਾਂਜੀ,
ਠੀਕ ਹੈ, ਤੇ ਚਲੋ ਜਿਹੜਾ ਬੰਦਾ ਆਪਣਾ ਬੜੀ ਸਿਫਤ ਕੀਤੀ ਤੁਹਾਡੀ ਵੀ ਉਤਰਾ ਉਹਨਾਂ ਨੇ, ਕਹਿੰਦੇ ਵੀ ਅਸੀਂ ਮਤਲਬ ਬਹੁਤ ਪਿਆਰ ਕਰਦੇ ਦਿਲੋਂ।
ਚਲੋ ਠੀਕ ਆ, ਠੀਕ ਆ। ਹਾਂਜੀ,
ਮੈਂ ਕਿਹਾ ਚਲੋ ਜੀ, ਪਰ ਜਿਹੜਾ ਚੰਗਾ ਬੰਦਾ ਉਹਦੀ ਇੱਜ਼ਤ ਕਰਨੀ ਚਾਹੀਦੀ ਵੈਸੇ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਉਹਨੂੰ ਇੱਜ਼ਤ ਕਰਨੀ ਚਾਹੀਦੀ, ਜਿਹੜਾ ਬੰਦਾ ਸਹੀ ਉਹਦੀ ਇੱਜ਼ਤ ਕਰਨੀ ਚਾਹੀਦੀ ਹੈ।
ਨਹੀਂ ਨਹੀਂ, ਧੰਨ ਧੰਨਵਾਦ ਜੀ, ਧੰਨਵਾਦ। ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਤੇ ਸੰਦੀਪ ਸਿੰਘ, ਮੈਂ ਦੇ ਦਾਂਗੇ ਆਪਾਂ ਇੱਕ ਲੱਖ ਤੇ ਚੌਦਾਂ ਹਜ਼ਾਰ ਚੌਦਾਂ ਦੀ, ਤੇ ਇੱਕ ਹਜ਼ਾਰ ਛੋੜ ਕਰ ਦਾਂਗੇ ਤੇਰਾਂ ਦੀ।
ਇੱਕ ਲੱਖ ਚਲੋ ਤੇਰਾਂ ਦੀ। ਠੀਕ ਆ। ਇਹ ਵੀ ਗੱਬਣੀ ਹੈ ਜੀ, ਇਹ ਵੀ ਗੱਬਣ।
ਇਹ ਵੀ ਗੱਭਣ ਸੰਦੀਪ ਹੂੰ
ਆ ਲੈ ਲਓ ਜੀ, ਗੱਬਣ ਇਹ ਵੀ।
ਥੋੜੀ ਜਿਹੀ ਡਰਦੀ ਹੈ ਮੈਨੂੰ, ਸਾਹ ਬੜੀ ਵੇਖੋ ਸੰਦੀਪ ਸਿੰਘ।
ਹਾਂਜੀ, ਬਿਲਕੁਲ ਚੰਗੀ ਲੱਗਦੀ ਹੈ ਬਾਬਾ ਜੀ। ਆ ਜਾਓ, ਲਿਆਓ ਜੀ,
ਓਏ ਓਏ ਛੱਡ ਬੱਚੇ।
ਆ ਜਾਓ। ਹਾਂਜੀ ਬਾਈ ਜੀ,
ਸੰਦੀਪ ਸਿੰਘ, ਛਿਆਸੀ ਹਜ਼ਾਰ ਦੇ ਦਾਂਗੇ ਤੇ ਦੋ ਸੌ ਛੋੜ ਕਰਾਂਗੇ ਇੱਥੇ।
ਛਿਆਸੀ ਹਜ਼ਾਰ ਦੀ, ਦੋ ਸੌ ਹੀ ਛੋੜ ਹੋਣੀ ਹੈ।
ਇਹ ਬਿਲਕੁਲ ਜਾਇਜ਼ ਮੁੱਲ ਹੈ, ਬੜੀ ਕੱਟੀ ਖਰੀ ਹੈ, ਥਣ ਥੁਣ ਬਹੁਤ ਟੌਪ ਦਾ ਇਹਦਾ।
ਬਿਲਕੁਲ ਜੀ।
ਠੀਕ ਹੈ ਸੰਦੀਪ, ਗੋਰੇ ਸਾਡੀ ਪੁੱਤ ਬੱਚਾ।
ਆ ਸੂਈ ਹੈ ਜੀ,
ਹਾਂਜੀ ਸੰਦੀਪ ਸਿੰਘ, ਇਹ ਨਹੀਂ ਸੂਈ ਹੈ, ਮਾੜਾ ਜਿਹਾ ਤੁਹਾਨੂੰ
ਕੋਈ ਗੱਲ ਨਹੀਂ, ਕੋਈ ਨਹੀਂ।
ਲਿਆਓ। ਇਹ ਸੰਦੀਪ ਸਿੰਘ ਜੀ, ਮੱਝ ਪਸੰਦ ਦੇ ਪਸੰਦ ਦੇ ਨਾਲ ਹੀ ਸੰਦੀਪ ਸਾਹਿਬ ਗੱਲ ਦੱਸ ਦੇਣੀ ਆ, ਚੋਣ ਮਹੀਂ ਦੀ ਵਿਖਾ ਦੇਣੀ ਆ ਪਸੰਦੀ ਦੇ।
ਹਾਂਜੀ ਹਾਂਜੀ,
ਆਪਣਾ ਕੰਡਾ ਬਿਲਕੁਲ ਬੇਸ਼ੱਕ ਆਪਣਾ ਗੱਡੀ ਤੇ ਵੀਰ ਆਵੇ ਜਾਂ ਮੋਟਰਸਾਈਕਲ ਤੇ ਲੈ ਕੇ ਆਵੇ ਨਾਲ, ਤੇ ਬਾਰਾਂ ਲੀਟਰ ਕੰਡੇ ਨਾਲ ਜੋ ਕੇ ਖੜੇ।
ਹੂੰ, ਬਾਰਾਂ ਕਿਲੋ।
ਹਾਂਜੀ, ਉਹ ਅੱਜ ਸਵੇਰੇ ਸਾਢੇ ਅੱਠ ਵਜੇ ਮਹੀਂ ਡੱਕੀ, ਰਾਤੀ ਸੌਦਾ ਕੀਤਾ ਸੀ, ਸਾਢੇ ਅੱਠ ਵਜੇ ਚੋਈ, ਹੁਣ ਆਪਾਂ ਧਾਰਾਂ ਵਿਖਾ ਦੇਣੀਆਂ ਵਾ। ਤੇ ਆਪਣਾ ਕੰਡਾ ਨਾਲ ਲੈ ਕੇ ਆਵੇ ਤੇ ਬਾਰਾਂ ਲੀਟਰ ਦੁੱਧ ਮਿਣ ਕੇ ਲੈ ਜੇ। ਠੀਕ ਹੈ, ਬੱਚਾ ਪੰਦਰਾਂ ਦਿਨਾਂ ਦਾ ਹੋਵੇ, ਅਠਾਰਾਂ ਦਾ ਹੋਵੇ, ਨਹੀਂ ਕੱਟਾ ਹੋਵੇ, ਚੁੱਭ ਰਿਹਾ ਜੀ, ਚੁੱਭ ਰਿਹਾ।
ਬਸ ਠੀਕ ਹੈ ਜੀ। ਕੱਟੀ ਕੱਟੀ ਨਹੀਂ, ਕੱਟਾ।
ਮਗਲਾ ਮਾਲ ਤਾਂ ਸਾਰਾ ਵਧੀਆ ਵੇਖ ਹੋਈ ਹੈ ਨਾ ਜੀ।
ਸੰਦੀਪ ਸਿੰਘ, ਇਹ ਤੇ ਮਤਲਬ ਚੈਨਲ ਮਤਲਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਬੰਦੇ ਦਾ ਮੈਂ ਨਾ ਇਹ ਚੈਨਲ ਤੇ ਗੁਰੂ ਰਾਮਦਾਸ ਚਲਾ ਕੇ ਰੱਖੇ ਵੀ ਠੀਕ ਹੈ।
ਇਹ ਟ੍ਰੇਲਰ ਹੀ ਆ ਨਾ। ਹਾਂਜੀ।
ਚਲੋ ਬੜਿਆਂ ਨੇ ਤੁਹਾਡੇ ਚੈਨਲ ਤੋਂ ਮਤਲਬ ਕੰਮ ਚਲਾਏ ਆ, ਪਰ ਮੈਂ ਤੇ ਇਹ ਕਹਿੰਦਾ ਕਿ ਥੋੜਾ ਸੱਚਾਈ ਨਾਲ ਕੰਮ ਚਲਾਓ।
ਬਿਲਕੁਲ ਜੀ ਬਿਲਕੁਲ।
ਹਾਂਜੀ, ਸੱਚਾਈ ਦਾ ਤੇ ਵਾਧਾ, ਜੇ ਬੰਦਾ ਲੂਣ ਨਾਲ ਕੰਮ ਚਲਾਊ ਫਿਰ ਨਹੀਂ ਗੱਲ ਬਣਨੀ।
ਹਾਂਜੀ ਹਾਂਜੀ।
ਫੜੀ ਕੋਰੇ ਬੱਚਾ, ਬਾਲਟੀ ਫੜਾਈ ਤੂੰ। ਬਾਲਟੀ ਅੱਜ ਇੱਕ ਫੇਰ ਉਹ ਲੈਂਦੀ ਨਿੱਕੀ ਜੀ, ਉਹ ਵੱਡੀ ਬਾਲਟੀ ਲਿਆਉਣੀ ਸੀ, ਵੱਡੀ ਮਹੀਂ। ਚੱਲ ਕੋਈ ਨਹੀਂ, ਉਰੇ ਲਿਆ ਸੰਦੀਪ ਸਿੰਘ, ਚੱਲ ਉਹ ਲਿਆਈ ਸੰਦੀਪ ਸਿੰਘ। ਵੇਖੀ ਧਾਰ ਕਿਤੇ ਮਹੀਂ ਦੀ, ਥੱਲਿਓਂ ਐ ਕੁੱਟੀ ਤੁਰੀ ਜਾਂਦੀ, ਵੇਖ ਲਓ।
ਲਓ ਜੀ। ਹੂੰ। ਬਿਲਕੁਲ ਬਿਲਕੁਲ ਜੀ।
ਹਾਂਜੀ, ਰਹਿਣ ਦੇ, ਚਲੋ ਬਾਲਟੀ।
ਬਸ ਠੀਕ ਆ।
ਫੇਰ ਕਹਿੰਦਾ ਵਾ ਕੰਡਾ ਨਾਲ ਲਿਆਵੇ ਤੇ ਮਿਣ ਕੇ ਖੜੇ, ਤੇ ਜੇ ਚਾਰ ਦਿਨ ਮਹੀਂ ਮੇਰੇ ਕੋਲ ਰਹਿ ਜੇ ਤੇ ਫਿਰ ਕਹਿਣਾ ਫੌਜੀ ਨੇ ਕਿਹੜੀ ਬਦਾਮ ਦੀ ਗਿਰੀ ਦਿੱਤੀ ਹੈ, ਤੇ ਪੰਦਰਾਂ ਕਿਲੋ ਮਿਣ ਕੇ ਦਊਂਗਾ।
ਕੰਡਾ। ਹੂੰ। ਬਸ ਠੀਕ ਆ।
ਠੀਕ ਆ। ਚਲੋ ਸਾਂਭ ਨਾਲ ਹੀ ਮਾਲ ਬਣਨਾ ਵਾ, ਮੈਂ ਕਿਸੇ ਨੇ ਸਾਂਭੀ ਤਾਂ ਵੀ ਦੁੱਧ ਦੇਣਾ, ਮੈਂ ਸਾਂਭੂ ਤਾਂ ਵੀ ਦੁੱਧ ਦੇਣਾ ਨੇ।
ਬਿਲਕੁਲ ਜੀ।
ਤੇ ਜੇ ਪੰਜ ਚਾਰ ਦਿਨ ਮੇਰੇ ਕੋਲ ਛੱਡ ਕੇ ਤੇ ਫਿਰ ਫੇਰ ਕੰਡਾ ਲਿਆ ਕੇ ਫਿਰ ਪੰਦਰਾਂ ਮਿਣ ਕੇ ਦਊਂ।
ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ, ਖੋਲ ਕੇ ਦੇ ਹੁੰਦੇ।
ਖੋਲੋ ਜੀ। ਲਓ ਜੀ, ਦੇਖੋ ਵੱਡੀ ਮੱਝ ਆ ਤੇ ਬਾਰਾਂ ਕਿਲੋ ਦੁੱਧ ਕੰਡੇ ਵਾਲਾ।
ਜੇ ਝੱਗ ਵਾਲਾ ਪਾ ਲੈਣਾ ਤੇ ਫਿਰ ਹੁਣ ਚੌਦਾਂ ਪੰਦਰਾਂ ਮਿੰਟ ਦਾ ਆਪਾਂ ਕੱਸ ਕੇ ਚੋ ਕੇ ਤੇ ਗਰਮ ਗਰਮ, ਜਿੱਦਾਂ ਮਤਲਬ ਵੱਡੇ ਵੱਡੇ ਵਪਾਰੀ ਕਰਦੇ ਕਿ ਵਿੱਚ ਲੀਟਰ ਰੱਖਿਆ ਹੁੰਦਾ ਵਾ।
ਹਾਂਜੀ ਹਾਂਜੀ। ਵੇਖੋ, ਆਹ ਵੇਖੋ ਜੀ, ਕਰਾ ਦੇ। ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਫਿਰ
ਜਿਸਾ ਕੋਈ ਵੀਰ ਇਹ ਨਾ ਕਹੇ ਕਿ ਮੱਝ ਦੇ ਪੈਸੇ ਵੱਧ ਮੰਗਣ ਡਿਆ ਵਾ, ਦੁੱਧ ਦੇ ਪੈਸੇ ਮੰਗੂਗਾ। ਇੱਕ ਲੱਖ ਦਸ ਮੁੱਲ ਤੇ ਦੋ ਛੋੜ ਕਰੂੰਗਾ ਜੀ, ਇੱਕ ਅੱਠ ਦੀ ਦਊਂਗਾ।
ਇਹ ਕੱਟ ਦੀ
ਪਰ ਫੇਰ ਕਹਿੰਦਾ ਕਿ ਦੁੱਧ ਤਸੱਲੀ ਬਖਸ਼, ਸੱਚਾ ਸੱਚ ਬੋਲੇ ਤੇ ਲੈਟ ਆ ਗਈ ਪਿੱਛੇ।
ਲੈਟ ਵੀ ਆ ਗਈ। ਠੀਕ ਆ। ਇਹ ਗੱਭਣ ਹੈ ਜੀ?
ਸੰਦੀਪ ਸਿੰਘ ਨੇ ਗੱਭਣ ਆਪਣੀ ਵੀਡੀਓ ਜਿਵੇਂ ਪਾਈ ਤੇ ਇਹ ਸੱਜਣ ਇੱਕ ਨੇ ਇੱਥੋਂ ਦੇ ਖਡੂ ਗੋਇੰਦਵਾਲ ਸਾਹਿਬ ਦੇ ਬੰਦੇ ਨੇ ਸਾਈ ਪਾਈ ਹਜ਼ਾਰ, ਕੋਈ ਉਹਨਾਂ ਦੇ ਘਰ 'ਚ ਢਿੱਲ ਮੱਠ ਹੋਈ ਹੈ ਤੇ ਸ਼ਾਇਦ ਉਹਦੇ ਕਰਕੇ ਨਹੀਂ ਲੈਣ ਆਏ।
ਹਾਂਜੀ,
ਤੇ ਅੱਜ ਦਾ ਤੱਕ ਦਾ ਟਾਈਮ ਵੀ ਪੰਜ ਵਜੇ ਟਾਈਮ ਲੱਗ ਗਿਆ ਵਾ।
ਬਿਲਕੁਲ ਜੀ।
ਦੁੱਧ ਆਪਾਂ ਵੀਡੀਓ ਪਾਣੀ ਜਿਹਦੇ ਕਰਮਾਂ ਚ ਹੋਊਗਾ ਲੈ ਜਾਊ।
ਹਾਂਜੀ, ਬਸ ਠੀਕ ਆ। ਲਓ ਜੀ।
ਸਾਈ ਉਹਦੀ ਆਪਾਂ ਹਜ਼ਾਰ ਵਾਪਸ ਕਰਨੀ ਆ।
ਹਾਂਜੀ ਹਾਂਜੀ।
ਇਹ ਨਹੀਂ ਕੰਮ ਕਰਨਾ ਕਿ ਉਹਦੇ ਵਿਚਾਰੇ ਦੀ ਮਜਬੂਰੀ ਬਣ ਗਈ ਤੇ ਸਾਈ ਰੱਖਣੀ ਨਾ, ਇੱਕ ਹਜ਼ਾਰ ਰੁਪਈਆ ਵੀ ਰੱਖਣਾ।
ਨਹੀਂ ਨਹੀਂ, ਬਿਲਕੁਲ, ਕੀ ਲੋੜ ਭਾਜੀ, ਸਹੀ ਗੱਲ ਹੈ ਜੀ।
ਕੱਲ ਨੂੰ ਬੰਦਾ ਕਮੈਂਟ ਕਰਕੇ ਕਿ ਫੌਜੀ ਨੇ ਇੱਕ ਹਜ਼ਾਰ ਰੁਪਈਆ ਰੱਖਿਆ, ਨਾ ਦਾਗ ਨਹੀਂ ਲਾਉਣਾ ਆਪਾਂ ਇੱਕ ਹਜ਼ਾਰ ਰੁਪਈਆ ਦਾ।
ਨਾ ਨਾ, ਬਿਲਕੁਲ। ਹਾਂਜੀ ਭਾਈ ਸਾਹਿਬ,
ਫੇਰ ਉਹ ਰੇੜੀ ਸੰਦੀਪ ਸਿੰਘ ਬਹੱਤਰ ਦੀ, ਦੋ ਸੌ ਛੋੜ।
ਬਹੱਤਰ ਹਜ਼ਾਰ ਦੀ।
ਠੀਕ ਆ, ਨਹੀਂ ਖੜੀ ਦੀ ਤਾਂ ਹੁਣ ਲੈ ਜਾਓ।
ਚਲੋ ਠੀਕ ਹੈ, ਕੋਈ ਨਹੀਂ।
ਤਾਂ ਇਹ ਆ ਵੀ ਮਹੀਂ ਦੁੱਧ ਵਾਲੀ ਜੇ।
ਬਿਲਕੁਲ ਜੀ। ਮੀਣੀ
ਹਾਂਜੀ, ਮੀਣੀ ਇੱਕ ਅੱਜ ਮੀਣੀ ਰਹਿ ਗਈ ਸੰਦੀਪ ਜੀ ਵਾਲੀ।
ਗੱਭਣ ਹੈ ਜੀ?
ਹਾਂਜੀ, ਗੱਬਣ ਗੱਬਣ।
ਇਹ ਵੀ ਗੱਭਣ ਹੀ ਆ।
ਹਾਂਜੀ, ਗੱਬਣ।
ਲਓ ਜੀ, ਮੀਣੀ ਝੋਟੀ ਗੱਭਣ। ਐਨ ਤੋੜੋ।
ਚਲੋ ਮੱਝ ਵਧੀਆ ਸੰਦੀਪ ਸਿੰਘ ਲੱਗ।
ਲਓ ਹਾਂ, ਆ ਜਾਓ। ਹਾਂਜੀ ਬਾਜੀ।
ਸੰਦੀਪ ਸਿੰਘ, ਪੈਂਹਠ ਹਜ਼ਾਰ ਦੇ ਦਾਂਗੇ, ਠੀਕ ਹੈ? ਦੁੱਧ ਵਾਲੀ ਮੈਂ ਛੋੜ ਕਰ ਦਾਂਗੇ ਦੋ ਸੌ ਰੁਪਇਆ ਪੈਂਹਠ ਦੀ, ਠੀਕ ਹੈ?
ਠੀਕ ਆ, ਚਲੋ ਠੀਕ ਹੈ, ਠੀਕ ਹੈ। ਤੇ ਆਹ ਜੀ
ਸੰਦੀਪ ਸਿੰਘ, ਇਹ ਤੋਕੜ ਜੇ। ਹਾਂ ਹਾਂ ਹਾਂ, ਇਹਦਾ ਕੱਟਾ।
ਕੱਲੀ ਤੋਂ ਕੋਲ। ਅੱਛਾ, ਆ ਬੱਚਾ ਮਗਰ ਹੈ।
ਹਾਂਜੀ,
ਦੁੱਧ ਕਿੰਨਾ ਜੀ?
ਦੁੱਧ ਇਸ ਲਈ ਜੇ ਸੱਤਾਂ ਤੋਂ ਘੱਟ ਤੇ ਛੇਆਂ ਤੋਂ ਵੱਧ, ਆਪਾਂ ਛੇ ਹੀ ਕਰਕੇ ਦੇਈਏ, ਛੇ ਮੰਨ ਕੇ ਦਵਾਂਗੇ ਆਪਾਂ ਤੇ ਨਿੱਕਾ ਜਿਹਾ ਮੁੱਲ ਦਾ,
ਛੇ ਮਨੀ ਹੈ। ਲਓ ਜੀ, ਕਿੰਨਾ ਮੁੱਲ ਹੈ ਭਾਜੀ?
ਸਹੀ ਹੈ ਨਾ?
ਆ ਜਾਓ, ਲਾਸਟ ਪੀਸ ਹੈ ਜੀ,
ਲਾਸਟ ਪੀਸ ਤੇ ਲਾਸਟ ਸੌਦਾ ਸਿਰਫ ਅਠਤਾਲੀ ਹਜ਼ਾਰ, ਠੀਕ ਹੈ?
ਜਾਣ ਦੋ। ਠੀਕ ਆ, ਬਿਲਕੁਲ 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 ਜੀ।
ਬਿਲਕੁਲ ਸੌਦਾ ਮੁੱਕਦੇ ਆ, ਇਹਦੇ ਕਮਾਈ ਨਹੀਂ ਹੈਗੀ। ਠੀਕ ਹੈ ਜੀ, ਲਾਸਟ ਪੀਸ ਹੈ। ਮੈਂ ਨਿੱਕਾ ਜਿਹਾ, ਚਲੋ ਉਸ ਤੋਂ ਅਗਲੀ ਵੀਡੀਓ ਦੇਵਾਂਗੇ।
ਹਾਂਜੀ ਹਾਂਜੀ,
ਇਹੋ ਮੱਝਾਂ ਆਪਣਾ ਸੰਦੀਪ ਸਿੰਘ।
ਠੀਕ ਹੈ।
ਤੇ ਇੱਕ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਵੇਖ ਲੈਂਦੇ ਆ ਤੇ ਵੀਡੀਓ ਵੇਖ ਕੇ ਹੀ ਮਤਲਬ ਜੈਸ ਨੋ ਦਾ ਦੱਸ ਦਿਆ ਕਰਨ। ਜਿੱਦਾਂ ਕਈ ਵੀਰ ਕਹਿੰਦੇ ਕਿ ਫੌਜੀ ਸਾਹਿਬ ਐ ਮੱਝ ਦੀ ਵੀਡੀਓ ਪਾ ਦਿਓ, ਐ ਦੀ ਵੀਡੀਓ ਪਾ ਦਿਓ, ਉਹ ਫਿਰ ਬਾਰ-ਬਾਰ ਇੱਕ ਇੱਕ ਮੱਝ ਦੀ ਵੀਡੀਓ ਪਾਉਣ ਦਾ ਮੁਸ਼ਕਲ ਆ।
ਨਹੀਂ ਨਹੀਂ ਨਹੀਂ, ਔਖਾ ਔਖਾ ਭਾਜੀ, ਔਖਾ ਔਖਾ।
ਜਦੋਂ ਆਪਾਂ ਤਸੱਲੀ ਦੇਣ ਦੇ ਆ ਕਿ ਤੁਹਾਡੇ ਕੋਲ ਸਾਰਾ ਐਡਰੈਸ ਆ, ਜੇ ਆਪਾਂ ਧੋਖਾ ਧੜੀ ਮਾਰਾਂਗੇ ਤੇ ਅਸੀਂ ਜ਼ਿੰਮੇਦਾਰ ਆ।
ਬਿਲਕੁਲ ਜੀ,
ਫਿਰ ਵਿਸ਼ਵਾਸ ਕਰਨਾ ਗਾਹਕ ਦਾ ਬਹੁਤ ਆ ਜ਼ਰੂਰੀ, ਠੀਕ ਜੀ।
ਬਿਲਕੁਲ ਜੀ।
ਤੇ ਫੋਨ ਸਿੰਘ ਫੋਨ ਨੰਬਰ ਜੀ ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ ਅਠਾਨਵੇਂ ਪਚਵੰਜਾ ਛਿਆਹਠ ਛੱਬੀ ਪਚਵੰਜਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਤਹਿਸੀਲ ਨੂੰ ਸੋਚ ਕੇ ਨਹੀਂ ਆਉਣਾ ਕਿਉਂਕਿ ਤਹਿਸੀਲ ਦੂਰ ਪੈਂਦੀ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਆ ਬਟਾਲਾ ਸ਼ਹਿਰ ਨੇੜੇ ਪੈਂਦਾ ਜਾਂ ਅੱਡਾ ਟਾਹਲੀ ਸਾਹਿਬ।
ਚਲੋ,
ਇਹੋ ਬੇਨਤੀਆਂ ਸੰਦੀਪ ਸਿੰਘ। ਧੰਨਵਾਦ ਜਿਹੜੇ ਵੀਰਾਂ ਦਾ, ਜਿਹੜੇ ਵੀਡੀਓ ਵੇਖਦੇ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ। ਇੱਕ ਬੇਨਤੀ ਜ਼ਰੂਰ ਆ ਕਿ ਜਿਹਦੇ ਕੋਲ ਟਾਈਮ ਹੈਗਾ, ਮੈਂ ਖੁਦ ਵੈਸੇ ਜਾਣ ਨੂੰ ਤਿਆਰ ਆ, ਦਿੱਲੀ ਜਾਓ, ਸੰਘਰਸ਼ ਚੱਲਣ ਡਿਆ, ਕਰਨਾ ਜ਼ਰੂਰੀ ਆ।
ਬਿਲਕੁਲ ਜੀ,
ਸਾਰੇ ਵੀਰਾਂ ਅੱਗੇ ਬੇਨਤੀ ਹੈ ਕਿ ਥੋੜ੍ਹਾ ਟਾਈਮ ਕੱਢ ਕੇ ਇੱਕ ਦਿਨ ਲਾ ਕੇ, ਦੋ ਦਿਨ ਲਾ ਕੇ, ਤਿੰਨ ਦਿਨ ਲਾ ਕੇ ਆਓ, ਲਾਓ, ਜ਼ਰੂਰ ਜਾਓ। ਉਹ ਵੀ ਸਾਡਾ ਇੱਕ ਮੁੱਦਾ ਵੈਸੇ ਹਰ ਭੈਣ ਭਰਾ ਦੀ ਸੋਚ ਦਾ, ਮਤਲਬ ਹਰ ਬੰਦੇ ਦੇ ਵਾਸਤੇ ਉਹ ਜਾਣਾ ਜ਼ਰੂਰੀ।
ਬਿਲਕੁਲ ਬਿਲਕੁਲ ਜੀ,
ਖੁਦ ਜਾਣਾ ਮੈਂ ਭਾਵੇਂ ਦੋ ਦਿਨ ਲਾ ਕੇ ਆਵਾਂ, ਜਾਣਾ ਜ਼ਰੂਰੀ, ਠੀਕ ਹੈ?
ਬਿਲਕੁਲ ਠੀਕ ਹੈ।
ਠੀਕ ਹੈ ਵੀਰ।
ਸਤਿ ਸ਼੍ਰੀ ਅਕਾਲ।